Raja Warring ਦੇ ਵੱਲੋਂ ਦਿੱਤੇ ਦਲਿਤ ਭਾਈਚਾਰੇ ਦੇ ਉੱਪਰ ਬਿਆਨ ਨੂੰ ਲੈ ਕੇ ਬਵਾਲ ਮਚਿਆ ਹੋਇਆ। ਦੱਸ ਦਈਏ ਕਿ ਹੁਣ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਇਸ ਬਿਆਨ ਦਾ ਵਿਰੋਧ ਵੀ ਕੀਤਾ ਜਾ ਰਿਹਾ। ਦਰਅਸਲ ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਹਰੇਕ ਪਾਰਟੀ ਉੱਥੇ ਪਹੁੰਚੀ ਹੋਈ ਹੈ ਔਰ ਪ੍ਰਚਾਰ ਕਰ ਰਹੇ ਨੇ, ਔਰ ਇਸੇ ਸਮੇਂ ਜਦੋਂ ਲੋਕਾਂ ਦੇ ਨਾਲ ਰਾਬਤਾ ਕਾਇਮ ਕੀਤਾ ਰਾਜੇ ਵੜਿੰਗ ਹੁਣਾਂ ਨੇ, ਤਾਂ ਉਸ ਸਮੇਂ ਇਹ ਰਾਜਾ ਵੜਿੰਗ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ। ਸਾਬਕਾ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਬਿਆਨ ਦਿੱਤਾ ਗਿਆ ਸੀ ਕਿ ਬੂਟਾ ਸਿੰਘ ਮਜਬੀ ਸਿੱਖ ਸੀਗੇ, ਵਾਲਮੀਕੀ ਮਜਬੀ ਸਿੱਖ, ਔਰ ਜਮਾ ਕਾਲੇ ਸੀ, ਔਰ ਜਿਨ੍ਹਾਂ ਨੂੰ ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ। ਇਹ ਬਿਆਨ ਜਿਹੜਾ ਦਿੱਤਾ ਸੀਗਾ ਸਾਬਕਾ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ, ਔਰ ਇਸ ਨੂੰ ਹੁਣ ਲੋਕ ਦੇਖ ਰਹੇ ਨੇ ਕਿ ਇਹ ਦਲਿਤ ਭਾਈਚਾਰੇ ਨੂੰ ਲੈ ਕੇ ਇਹ ਬਿਆਨ ਰਾਜਾ ਵੜਿੰਗ ਨੇ ਦਿੱਤਾ ਹੈ, ਔਰ ਇਹਦੇ ਵਿੱਚ ਕਿਤੇ ਨਾ ਕਿਤੇ ਸ਼ੇਮਿੰਗ ਵੀ ਕੀਤੀ ਗਈ ਹੈ ਰੰਗ ਨੂੰ ਲੈ ਕੇ ਰਾਜਾ ਵੜਿੰਗ ਦੇ ਵੱਲੋਂ। ਸੋ ਅਕਾਲੀ ਦਲ ਦੇ ਸੀਨੀਅਰ ਆਗੂ ਗੁਲਜ਼ਾਰ ਸਿੰਘ ਰਣੀਕੇ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਕਾਂਗਰਸ ਖੁਦ ਜਿਹੜੀ ਹੈ ਉਹ ਅੰਦਰੋਂ ਕਾਲੀ ਹੈ, ਅੰਦਰੋਂ ਮੈਲੀ ਹੈ, ਤੇ ਇਸ ਤਰੀਕੇ ਦੇ ਬਿਆਨ ਜਿਹੜੇ ਨੇ ਉਹ ਕਾਂਗਰਸ ਦੇ ਵੱਲੋਂ ਦਿੱਤੇ ਜਾ ਰਹੇ ਨੇ। ਹਾਲਾਂਕਿ ਇੱਥੇ ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਨੇ ਆਪਣਾ ਪੱਖ ਕੁਝ ਇਸ ਤਰੀਕੇ ਦੇ ਨਾਲ ਰੱਖਿਆ ਕਿ ਕਿਸੇ ਵੀ ਤਰੀਕੇ ਦੀ ਇਸ ਤਰੀਕੇ ਦੀ ਬਿਆਨਬਾਜ਼ੀ ਨਹੀਂ ਕੀਤੀ ਗਈ ਕਿ ਕਿਸੇ ਧਰਮ ਨੂੰ ਠੇਸ ਪਹੁੰਚੇ ਜਾਂ ਕਿਸੇ ਜਾਤੀ ਨੂੰ ਠੇਸ ਪਹੁੰਚੇ, ਔਰ ਸਿਰਫ ਇਸ ਬਿਆਨ ਨੂੰ ਪਿਕ ਐਂਡ ਚੂਜ਼ ਕੀਤਾ ਗਿਆ ਹੈ, ਔਰ ਪਿਕ ਐਂਡ ਚੂਜ਼ ਕਰਕੇ ਇਹ ਬਿਆਨ ਪੋਲਿਟਿਕਸ ਦੇ ਵਾਸਤੇ ਵਰਤਿਆ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦੇ ਕਿ ਤਰਨਤਾਰਨ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ ਜ਼ੋਰ ਜਿਹੜਾ ਉਹ ਚੱਲ ਰਿਹਾ ਹੈਗਾ। ਸੋ ਉੱਥੇ ਰਾਜਾ ਵੜਿੰਗ ਜਿਹੜੇ ਨੇ ਆਪਣੀ ਪਾਰਟੀ ਦੇ ਵਾਸਤੇ, ਆਪਣੇ ਕੈਂਡੀਡੇਟ ਦੇ ਵਾਸਤੇ ਪ੍ਰਚਾਰ ਕਰ ਰਹੇ ਨੇ, ਤਾਂ ਉੱਥੇ ਹੀ ਇਹ ਬਿਆਨ ਰਾਜਾ ਵੜਿੰਗ ਦੇ ਵੱਲੋਂ ਦਿੱਤਾ ਗਿਆ। ਰਾਜਾ ਵੜਿੰਗ ਦਾ ਕਹਿਣਾ ਹੈ ਕਿ ਜੋ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਸੀ, ਉਹ ਵਾਲਮੀਕੀ ਭਾਈਚਾਰੇ ਮਜਬੀ ਸਿੰਘ ਦੇ ਨਾਲ ਸੰਬੰਧ ਰੱਖਦੇ ਸੀ ਔਰ ਜਮਾ ਕਾਲੇ ਸੀਗੇ, ਜਿਨ੍ਹਾਂ ਨੂੰ ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾ ਦਿੱਤਾ ਹੈ। ਸੋ ਇਸ ਤਰੀਕੇ ਦਾ ਬਿਆਨ ਜਿਹੜਾ ਉਹ ਰਾਜਾ ਵੜਿੰਗ ਦੇ ਵੱਲੋਂ ਦਿੱਤਾ ਗਿਆ। ਹੁਣ ਇਹ ਬਿਆਨ ਦੇਣ ਦੀ ਆਖਿਰਕਾਰ ਲੋੜ ਕੀ ਸੀਗੀ ਰਾਜਾ ਵੜਿੰਗ ਨੂੰ? ਕੀ ਲੋੜ ਪਈ ਇਸ ਤਰੀਕੇ ਦਾ ਬਿਆਨ ਦੇਣ ਦੀ? ਕਿਉਂ ਲੋੜ ਪਈ ਉਹਨਾਂ ਦੀ ਜਾਤੀ ਦੇ ਬਾਰੇ ਦੱਸਣ ਦੇ ਵਿੱਚ? ਕਿਉਂ ਲੋੜ ਪਈ ਉਹਨਾਂ ਦੇ ਰੰਗ ਦੇ ਬਾਰੇ ਦੇ ਵਿੱਚ ਗੱਲ ਕਰਨ ਦੀ? ਤਾਂ ਇਹ ਤਾਂ ਰਾਜਾ ਵੜਿੰਗ ਹੀ ਦੱਸ ਸਕਦੇ ਨੇ ਕਿ ਕਿਸ ਕੰਟੈਕਸਟ ਦੇ ਵਿੱਚ ਉਹਨਾਂ ਨੇ ਇਹ ਬਿਆਨ ਜਿਹੜਾ ਉਹ ਦਿੱਤਾ ਹੈਗਾ। ਪਰ ਹੁਣ ਇਸ ਦੇ ਉੱਪਰ ਤੁਹਾਨੂੰ ਦੱਸ ਦਈਏ ਕਿ ਪੋਲਿਟਿਕਸ ਦੀ ਜੇਕਰ ਗੱਲ ਕਰੀਏ ਤਾਂ ਵੱਖ-ਵੱਖ ਪਾਰਟੀਆਂ ਦੇ ਆਗੂ ਜਿਹੜੇ ਨੇ ਇਸ ਬਿਆਨ ਦੀ ਨਿਖੇਧੀ ਕਰ ਰਹੇ ਨੇ ਕਿ ਇਹ ਬਿਆਨ ਜਿਹੜਾ ਆ ਰਾਜੇ ਵੜਿੰਗ ਨੂੰ ਨਹੀਂ ਦੇਣਾ ਚਾਹੀਦਾ ਸੀਗਾ। ਇਹ ਕਾਂਗਰਸ ਦੀ ਸੋਚ ਦੇ ਬਾਰੇ ਦੱਸਦਾ ਹੈ ਔਰ ਕਾਂਗਰਸ ਖੁਦ ਮੈਲੀ ਹੈ, ਕਾਂਗਰਸ ਖੁਦ ਅੰਦਰੋਂ ਕਾਲੀ ਹੈ। ਇਸ ਤਰੀਕੇ ਦੇ ਜਿਹੜੇ ਬਿਆਨ ਨੇ ਉਹ ਕਾਂਗਰਸ ਦੇ ਵੱਲੋਂ ਦਿੱਤੇ ਜਾ ਰਹੇ ਨੇ। ਤਾਂ ਇਹ ਰਾਜਾ ਵੜਿੰਗ ਦਾ ਬਿਆਨ ਸੀਗਾ ਸਾਬਕਾ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਕਿ ਉਹ ਵਾਲਮੀਕੀ ਮਜਬੀ ਸਿੱਖ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਸੀਗੇ ਔਰ ਕਾਲੇ ਸੀਗੇ। ਹੁਣ ਇਹਦਾ ਕੰਟੈਕਸਟ ਕੀ ਹੈ? ਜਿਹੜੇ ਲੀਡਰ ਨੇ ਉਹ ਇਸ ਤਰੀਕੇ ਦੇ ਨਾਲ ਦੇਖ ਰਹੇ ਨੇ ਕਿ ਕਿਤੇ ਨਾ ਕਿਤੇ ਜਾਤੀ ਨੂੰ ਲੈ ਕੇ, ਰੰਗ ਨੂੰ ਲੈ ਕੇ ਇੱਥੇ ਭੇਦਭਾਵ ਕੀਤਾ ਗਿਆ ਰਾਜੇ ਵੜਿੰਗ ਦੇ ਵੱਲੋਂ। ਇਹ ਵੀ ਇੱਕ ਕੰਟੈਕਸਟ ਜਿਹੜਾ ਦੇਖਿਆ ਜਾ ਰਿਹਾ। ਔਰ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਕਾਂਗਰਸ ਹੈ ਉਹ ਖੁਦ ਅੰਦਰੋਂ ਮੈਲੀ ਹੈ, ਜਿਸ ਤਰੀਕੇ ਦੀ ਇਹ ਬਿਆਨਬਾਜ਼ੀ ਉਹਨਾਂ ਨੇ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਵੀ ਹੋ ਸਕਦਾ ਹੈ ਕਿ ਰਾਜੇ ਵੜਿੰਗ ਹੁਣਾਂ ਦਾ ਇਹ ਮਤਲਬ ਹੋਵੇ ਕਿ ਕਾਂਗਰਸ ਦੇ ਵਿੱਚ ਕੋਈ ਵੀ ਜਾਤੀ, ਧਰਮ, ਰੰਗ, ਭੇਦਭਾਵ ਨਹੀਂ ਕੀਤਾ ਜਾਂਦਾ, ਔਰ ਉਹਨਾਂ ਦਾ ਇਹ ਵੀ ਕੰਟੈਕਸਟ ਹੋ ਸਕਦਾ ਹੈ ਕਿ ਕਾਂਗਰਸ ਨੇ ਬੂਟਾ ਸਿੰਘ, ਜਿਹੜੇ ਕਿ ਇੱਕ ਦਲਿਤ ਸਮਾਜ ਦੇ ਨਾਲ ਸੰਬੰਧ ਰੱਖਦੇ ਸੀ, ਉਹਨਾਂ ਨੂੰ ਵੀ ਇੰਨਾ ਵੱਡਾ ਜਿਹੜਾ ਉਹ ਰੁਤਬਾ ਬਖਸ਼ਿਆ, ਗ੍ਰਹਿ ਮੰਤਰੀ ਤੱਕ ਬਣਾ ਦਿੱਤਾ। ਇੱਕ ਇਹ ਵੀ ਕੰਟੈਕਸਟ ਜਿਹੜਾ ਰਾਜੇ ਵੜਿੰਗ ਹੁਣਾਂ ਦਾ ਹੋ ਸਕਦਾ, ਪਰ ਇਹ ਅਸਲ ਮਾਇਨੇ ਦੇ ਵਿੱਚ ਉਹੀ ਦੱਸ ਸਕਦੇ ਨੇ। ਪਰ ਹੁਣ ਇਸ ਨੂੰ ਲੈ ਕੇ ਬਹੁਤ ਵਿਵਾਦ ਜਿਹੜਾ ਉਹ ਚੱਲ ਰਿਹਾ ਹੈਗਾ। ਗੁਲਜ਼ਾਰ ਸਿੰਘ ਰਣੀਕੇ ਜਿਹੜੇ ਸੀਨੀਅਰ ਅਕਾਲੀ ਆਗੂ ਨੇ, ਉਹਨਾਂ ਨੇ ਇਸ ਦੇ ਉੱਪਰ ਬਿਆਨ ਦਿੱਤਾ ਕਿ ਕਾਂਗਰਸ ਤਾਂ ਆਪ ਬਹੁਤ ਮੈਲੀ ਹੈ, ਸੋ ਇਸ ਕਰਕੇ ਇਸ ਤਰੀਕੇ ਦੇ ਬਿਆਨ ਜਿਹੜੇ ਉਹ ਦਿੱਤੇ ਜਾ ਰਹੇ ਨੇ। ਤੁਹਾਨੂੰ ਇੱਕ ਵਾਰੀ ਸੁਣਾ ਦਿੰਨੇ ਆ ਕਿ ਰਾਜਾ ਵੜਿੰਗ ਨੇ ਕਿਸ ਤਰੀਕੇ ਦੇ ਨਾਲ ਇਹ ਬਿਆਨ ਦਿੱਤਾ ਔਰ ਉਹਨਾਂ ਦਾ ਬਿਆਨ ਕੀ ਸੀਗਾ ਔਰ ਜਾਂ ਫਿਰ ਕਿਸ ਕੰਟੈਕਸਟ ਦੇ ਹਿਸਾਬ ਤੇ ਉਹਨਾਂ ਨੇ ਇਹ ਬਿਆਨ ਦਿੱਤਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਤੁਸੀਂ ਨਾਂ ਸੁਣਿਆ ਬੂਟਾ ਸਿੰਘ ਦਾ? ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ। ਕਾਲਾ ਰੰਗ ਹੁੰਦਾ ਸੀ, ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ, ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਪੱਗ ਵਾਲਾ। ਅੱਜ ਤੱਕ ਕਿਸੇ ਪਾਰਟੀ ਨੇ ਕੋਈ ਦਲਿਤ ਭਰਾ ਨੂੰ ਦੇਸ਼ ਦਾ ਗ੍ਰਹਿ ਮੰਤਰੀ ਨਹੀਂ ਬਣਾਇਆ। ਫਿਰ ਚੰਨੀ ਸਾਹਿਬ ਨੂੰ ਪੰਜਾਬ 'ਚ ਮੁੱਖ ਮੰਤਰੀ ਬਣਾਤਾ, ਦਲਿਤ ਬੰਦੇ ਨੂੰ। ਨਹੀਂ ਤਾਂ ਬਾਦਲ ਦਾ ਮੁੰਡਾ ਹੀ ਬਣਦਾ ਹੈ, ਵੱਡੇ ਲੋਕ ਬਣਦੇ ਸੀ। ਮਤਲਬ ਕਿ ਕਾਂਗਰਸ ਪਾਰਟੀ ਨਾ ਗਰੀਬ ਵੇਖਦੀ ਹੈ, ਨਾ ਅਮੀਰ, ਨਾ ਜਾਤੀ, ਸਭ ਨੂੰ ਹਿੱਕ ਨਾਲ ਲਾਉਂਦੀ ਹੈ।